ਆ ਬਜ਼ੁਰਗ ਮਾਤਾ ਜੀ ਨੇ ਜਿਨ੍ਹਾਂ ਨੇ ਸਮੂਹ ਪੰਜਾਬ ਦੀ ਮਾਵਾਂ ਭੈਣਾਂ ਧੀਆਂ ਦਾ ਮਨ ਬਧਾਇਆ ਤੇ ਆ ਕਮੰਡੀ ਬੀਬੀ ਪਹਾੜਾ ਤੋਂ ਚੱਕ ਕੇ ਬਠਿੰਡੇ ਦੇ ਕੋਟਾ ਦੀ ਸੀੜੀਆਂ ਤੇ ਚੜਾਤਾ ਤੇ ਮਾਫੀ ਮੰਗਾਂ ਤੇ ਮਜਬੂਰ ਕਰਤਾ ਇੰਨੀ ਭੱਦੀ ਸ਼ਬਦਾਵਲੀ ਜਿਹੜੀ ਸਾਡੀ ਮਾਤਾਵਾਂ ਭੈਣਾਂ ਨੇ ਕਈ-ਕਈ ਮਹੀਨੇ ਇੱਕ ਸਾਲ ਪਰ ਕੱਟਦਾ ਬਾਰਡਰਾਂ 'ਚ ਬਹਿ ਕੇ ਕਿਸਾਨੀ ਕਾਨੂੰਨਾਂ ਨੂੰ ਵਾਪਸ ਕਰਾਉਣ ਵਾਸਤੇ ਉਹਨਾਂ ਦੇ ਵਾਸਤੇ ਇੰਨੇ ਗੰਦੇ ਸ਼ਬਦ ਇਸਤੇਮਾਲ ਕੀਤੇ ਕਿ ਆਹ ਦਿਹਾੜੀ ਵਾਲੀ ਬੀਬੀਆਂ ਉੱਥੇ ਬੈਠੀਆਂ ਨੇ ਆਜ ਪਹਾੜਾ ਤੋਂ ਉਤਰ ਕੇ ਕਮੰਡੀ ਬੀਬੀ ਨੂੰ ਕੋਸ ਪਾਰਟੀ ਦਾ ਕਮੰਡ ਟੁੱਟਿਆ ਕਿ ਜਾ ਕੇ ਪਟੰਡੇ ਦੀ ਅਦਾਲਤ ਚ ਕਹਿਣਾ ਪਿਆ ਕਿ ਆ ਗੱਲ ਜਿਵੇਂ ਮੈਂ ਨਹੀਂ ਕਿਹਾ ਜੀ ਸੋ ਇਹਨਾਂ ਨੇ ਮਾਨ ਵਧਾਇਆ ਮੈਂ ਮਾਤਾ ਦੀ ਸ਼ਲਾਗਾ ਕਰਦੀ ਆ ਉਹਨਾਂ ਨੂੰ ਧੰਨਵਾਦ ਕਰਦੀ ਆ ਆਵਾਜ਼ ਕਰਦੀ ਆ ਬਜ਼ੁਰਗ ਮਾਤਾ ਜੀ ਨੇ ਜਿਨ੍ਹਾਂ ਨੇ ਸਮੂਹ ਪੰਜਾਬ ਦੀ ਮਾਵਾਂ ਭੈਣਾਂ ਧੀਆਂ ਦਾ ਮਾਨ ਵਧਾਇਆ ਤੇ ਆ ਕਮੰਡੀ ਬੀਬੀ ਪਹਾੜਾ ਤੋਂ ਚੱਕ ਕੇ ਪਠਿੰਡੇ ਦੇ ਕੋਟਾ ਦੀਆਂ ਸੀੜੀਆਂ ਤੇ ਚੜਾਤਾ ਤੇ ਮਾਫੀ ਮੰਗਾਂ ਤੇ ਮਜਬੂਰ ਕਰਤਾ ਇੰਨੀ ਭੱਦੀ ਸ਼ਬਦਾਵਲੀ ਜਿਹੜੀ ਸਾਡੀ ਮਾਤਾਵਾਂ ਭੈਣਾਂ ਨੇ ਕਈ ਕਈ ਮਹੀਨੇ ਇੱਕ ਸਾਲ ਪਰ ਕੱਟਦਾ ਬਾਰਡਰਾਂ 'ਚ ਬਹਿ ਕੇ ਕਿਸਾਨੀ ਕਾਨੂੰਨਾਂ ਨੂੰ ਵਾਪਸ ਕਰਾਉਣ ਵਾਸਤੇ ਉਹਨਾਂ ਦੇ ਵਾਸਤੇ ਇੰਨੀ ਗੰਦੇ ਸ਼ਬਦ ਇਸਤੇਮਾਲ ਕੀਤੇ ਕੀ ਆ ਦਿਹਾੜੀ ਵਾਲੀ ਬੀਬੀਆਂ ਉੱਥੇ ਬੈਠੀਆਂ ਨੇ ਆਜ ਪਹਾੜੋਂ ਤਾਂ ਉਤਰ ਕੇ ਕਮੰਡੀ ਬੀਬੀ ਨੂੰ ਉਸ ਪਾਰਟੀ ਦਾ ਕਮੰਡ ਟੁੱਟਿਆ ਕੀ ਜਾ ਕੇ ਬਠਿੰਡੇ ਦੀ ਅਦਾਲਤ ਚ ਗਿਆ ਨਾ ਪਿਆ ਕਿ ਆ ਗਲਤ ਕਿ ਮੈਂ ਇਹ ਨਹੀਂ ਕੀਤਾ ਜੀ ਸੋ ਇਹਨਾਂ ਨੇ ਮਾਨ ਵਧਾਇਆ ਮੈਂ ਮਾਤਾ ਦੀ ਸ਼ਲਾਘਾ ਕਰਦੀ ਆ ਉਹਨਾਂ ਨੂੰ ਧੰਨਵਾਦ ਕਰਦੀ ਆ ਬਾਜ਼ ਕਰਦੀ ਆ ਬਜ਼ੁਰਗ ਮਾਤਾ ਜੀ ਨੇ ਜਿਨ੍ਹਾਂ ਨੇ ਸਮੂਹ ਪੰਜਾਬ ਦੀ ਮਾਵਾਂ ਭੈਣਾਂ ਤੀਆਂ ਦਾ ਮਾਨ ਵਧਾਇਆ ਤੇ ਆ ਕਮੰਡੀ ਬੀਬੀ ਪਹਾੜਾ ਤੋਂ ਚੱਕ ਕੇ ਬਠਿੰਡੇ ਦੇ ਕੋਟਾ ਦੀਆਂ ਸੀੜੀਆਂ ਤੇ ਚੜਾਤਾ ਤੇ ਮਾਫੀ ਮੰਗਾਂ ਤੇ ਮਜਬੂਰ ਕਰਤਾ ਇੰਨੀ ਭੱਦੀ ਸ਼ਬਦਾਵਲੀ ਜਿਹੜੀ ਸਾਡੀ ਮਾਤਾਵਾਂ ਭੈਣਾਂ ਨੇ ਕਈ ਕਈ ਮਹੀਨੇ ਇੱਕ ਸਾਲ ਪਰ ਕੱਟਦਾ ਬਾਰਡਰਾਂ 'ਚ ਬਹਿ ਕੇ ਕਿਸਾਨੀ ਕਾਨੂੰਨਾਂ ਨੂੰ ਵਾਪਸ ਕਰਾਉਣ ਵਾਸਤੇ ਉਹਨਾਂ ਦੇ ਵਾਸਤੇ ਇੰਨੇ ਗੰਦੇ ਸ਼ਬਦ ਇਸਤੇਮਾਲ ਕੀਤੇ ਕਿ ਆਹ ਦਿਹਾੜੀ ਵਾਲੀ ਬੀਬੀਆਂ ਉੱਥੇ ਬੈਠੀਆਂ ਨੇ ਆਜ ਪਹਾੜਾ ਤੋਂ ਉੱਤਰ ਕੇ ਕਮੰਡੀ ਬੀਬੀ ਨੂੰ ਕੌਸ ਪਾਰਟੀ ਦਾ ਕਮਾਂਡ ਟੁੱਟਿਆ ਕਿ ਜਾ ਕੇ ਬਠਿੰਡੇ ਦੀ ਅਦਾਲਤ ਚ ਕਹਿਣਾ ਪਿਆ ਕਿ ਆ ਗੱਲ ਜੀ ਮੈਂ ਇਹ ਨਹੀਂ ਕਿਹਾ ਜੀ ਸੋ ਇਹਨਾਂ ਨੇ ਮਾਨ ਵਧਾਇਆ ਮੈਂ ਮਾਤਾ ਦੀ ਸ਼ਲਾਘਾ ਕਰਦੀ ਆ ਉਹਨਾਂ ਨੂੰ ਧੰਨਵਾਦ ਕਰਦੀ ਆ ਬਾਦ ਕਰਦੀ ਆ ਬਜ਼ੁਰਗ ਮਾਤਾ ਜੀ ਨੇ ਜਿਨ੍ਹਾਂ ਨੇ ਸਮੂਹ ਪੰਜਾਬ ਦੀ ਮਾਵਾਂ ਭੈਣਾਂ ਤੀਆਂ ਦਾ ਮਨ ਵਧਾਇਆ ਤੇ ਆ ਕਮੰਡੀ ਬੀਬੀ ਪਹਾੜਾ ਤੋਂ ਚੱਕ ਕੇ ਬਠਿੰਡੇ ਦੇ ਪੋਟਾ ਦੀਆਂ ਸੀੜੀਆਂ ਤੇ ਚੜਾਤਾ ਤੇ ਮਾਫੀ ਮੰਗਣ ਤੇ ਮਜਬੂਰ ਕਰਤਾ ਇੰਨੀ ਭੱਦੀ ਸ਼ਬਦਾਵਲੀ ਜਿਹੜੀ ਸਾਡੀ ਮਾਤਾਵਾਂ ਭੈਣਾਂ ਨੇ ਕਈ ਕਈ ਮਹੀਨੇ ਇੱਕ ਸਾਲ ਪਰ ਕੱਟਦਾ ਬਾਰਡਰਾਂ 'ਚ ਬਹਿ ਕੇ ਕਿਸਾਨੀ ਕਾਨੂੰਨਾਂ ਨੂੰ ਵਾਪਸ ਕਰਾਉਣ ਵਾਸਤੇ ਉਹਨਾਂ ਦੇ ਵਾਸਤੇ ਇੰਨੇ ਗੰਦੇ ਸ਼ਬਦ ਇਸਤੇਮਾਲ ਕੀਤੇ ਕੀ ਆ ਦਿਹਾੜੀ ਵਾਲੀ ਬੀਬੀਆਂ ਉੱਥੇ ਬੈਠੀਆਂ ਨੇ ਆਜ ਪਹਾੜਾ ਤੋਂ ਉਤਰ ਕੇ ਕਮੰਡੀ ਬੀਬੀ ਨੂੰ ਪੋਰਸ ਪਾਰਟੀ ਦਾ ਕਮੰਡ ਟੁੱਟਿਆ ਕਿ ਜਾ ਕੇ ਪਟੰਡੇ ਦੀ ਅਦਾਲਤ ਚ ਕਹਿਣਾ ਪਿਆ ਕਿ ਆ ਗਲਤ ਜੀ ਮੈਂ ਇਹ ਨਹੀਂ ਕਿਹਾ ਜੀ ਸੋ ਇਹਨਾਂ ਨੇ ਮਾਨ ਵਧਾਇਆ ਮੈਂ ਮਾਤਾ ਦੀ ਸ਼ਲਾਗਾ ਕਰਦੀ ਆ ਉਹਨਾਂ ਨੂੰ ਧੰਵਾਦ ਕਰਦੀ ਆ ਆਵਾਜ਼ ਕਰਦੀ ਆ ਬਜ਼ੁਰਗ ਮਾਤਾ ਜੀ ਨੇ ਜਿਨ੍ਹਾਂ ਨੇ ਸਮੂਹ ਪੰਜਾਬ ਦੀ ਮਾਵਾਂ ਭੈਣਾਂ ਧੀਆਂ ਦਾ ਮਨ ਵਧਾਇਆ ਤੇ ਆ ਕਮੰਡੀ ਬੀਬੀ ਪਹਾੜਾ ਤੋਂ ਚੱਕ ਕੇ ਪਟਿੰਡੇ ਦੇ ਕੋਟਾ ਦੀਆਂ ਸੀੜੀਆਂ ਤੇ ਚੜਾਤਾ ਤੇ ਮਾਫੀ ਮੰਗਣ ਚ ਮਜਬੂਰ ਕਰਤਾ ਇੰਨੀ ਭੱਦੀ ਸ਼ਬਦਾਵਲੀ ਜਿਹੜੀ ਸਾਡੀ ਮਾਤਾਵਾਂ ਭੈਣਾਂ ਨੇ ਕਈ ਕਈ ਮਹੀਨੇ ਸਾਲ ਪਰ ਕੱਟਦਾ ਬਾਰਡਰਾਂ 'ਚ ਬਹਿ ਕੇ ਕਿਸਾਨੀ ਕਾਨੂੰਨਾਂ ਨੂੰ ਵਾਪਸ ਕਰਾਉਣ ਵਾਸਤੇ ਉਹਨਾਂ ਦੇ ਵਾਸਤੇ ਇੰਨੇ ਗੰਦੇ ਸ਼ਬਦ ਇਸਤੇਮਾਲ ਕੀਤੇ ਕੀ ਆ ਦਿਹਾੜੀ ਵਾਲੀ ਬੀਬੀਆਂ ਉੱਥੇ ਬੈਠੀਆਂ ਨੇ ਆਜ ਪਹਾੜਾ ਤੋਂ ਉਤਰ ਕੇ ਕਮੰਡੀ ਬੀਬੀ ਨੂੰ ਪਾਸ ਪਾਰਟੀ ਦਾ ਕਮਾਂਡ ਟੁੱਟਿਆ ਕਿ ਜਾ ਕੇ ਬਟਿੰਡੇ ਦੀ ਅਦਾਲਤ ਚ ਕਹਿਣਾ ਪਿਆ ਕਿ ਆ ਗੱਲ ਸਬ ਮੈਂ ਇਹ ਨਹੀਂ ਕਿਹਾ ਜੀ ਸੋ ਇਹਨਾਂ ਨੇ ਮਾਨ ਵਧਾਇਆ ਮੈਂ ਮਾਤਾ ਦੀ ਸ਼ਲਾਗਾ ਕਰਦੀ ਹਾਂ ਉਹਨਾਂ ਨੂੰ ਧੰਨਵਾਦ